ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਹਾਡੇ ਕੋਲ ਸੈਲਫ ਉੱਪਰ ਗਿੱਲੇ ਬਰਤਨ ਰੱਖਣ ਲਈ ਕੋਈ ਵੀ ਤੌਲੀਆ ਨਹੀਂ ਹੈ ਤਾਂ ਤੁਸੀਂ ਸਿਰਹਾਣੇ ਦੇ ਪਏ ਕਿਸੇ ਪੁਰਾਣੇ ਗਲਾਫ ਦਾ ਇਸਤੇਮਾਲ ਕਰ ਸਕਦੇ ਹੋ। ਇਹ ਵੀ ਆਪਣੇ ਅੰਦਰ ਪਾਣੀ ਨੂੰ ਬਹੁਤ ਜਲਦੀ ਸੋਖ ਲੈਂਦਾ ਹੈ। ਇਸ ਨਾਲ ਤੁਹਾਡੀ ਰਸੋਈ ਦੀ ਸੈਲਫ ਖਰਾਬ ਨਹੀਂ ਹੋਵੇਗੀ। ਨੰਬਰ 2, ਜਦੋਂ ਵੀ ਤੁਸੀਂ ਗੋਭੀ ਖਰੀਦਦੇ ਹੋ ਤਾਂ ਉਸ ਨੂੰ ਬਣਾਉਣ ਤੋਂ ਪਹਿਲਾਂ ਗੈਸ ਉੱਪਰ ਤੇਜ਼ ਕਰਕੇ ਉਸ ਉੱਪਰ ਗੋਭੀ ਦਾ ਫੁੱਲ ਰੱਖ ਦਿਓ। ਡੰਡੀ ਵਾਲੀ ਸਾਈਡ ਇਸ ਤਰ੍ਹਾਂ ਕੁਝ ਸਮਾਂ ਉਸ ਨੂੰ ਉਸ ਉੱਪਰ ਰੱਖੋ ਤੇ ਫਿਰ ਚੁੱਕ ਲਓ। ਇਸ ਤਰ੍ਹਾਂ ਕਰਨ ਨਾਲ ਉਸ ਵਿੱਚ ਜੇਕਰ ਕੋਈ ਵੀ ਸੁੰਡ ਜਾਂ ਕੀੜਾ ਹੋਵੇਗਾ, ਉਹ ਆਪਣੇ ਆਪ ਬਾਹਰ ਨਿਕਲ ਜਾਵੇਗਾ। ਨੰਬਰ 3, ਜੇਕਰ ਤੁਸੀਂ ਕਿਤੇ ਬਾਹਰ ਘੁੰਮਣ ਲਈ ਜਾ ਰਹੇ ਹੋ ਤਾਂ ਆਪਣੇ ਦੰਦਾਂ ਵਾਲੇ ਬੁਰਸ਼ ਨੂੰ ਹੱਥਾਂ ਵਿੱਚ ਪਾਉਣ ਵਾਲੇ ਲਿਫਾਫੇ ਦੇ ਗਲਵਜ਼ਾਂ ਵਿੱਚ ਇੱਕ ਇੱਕ ਕਰਕੇ ਪਾ ਲਓ। ਇਸ ਤਰ੍ਹਾਂ ਕਰਨ ਨਾਲ ਉਹ ਸਾਰੇ ਇੱਕ ਦੂਜੇ ਨਾਲ ਚਿਪਕਣਗੇ ਨਹੀਂ ਤੇ ਤੁਹਾਡੇ ਬੁਰਸ਼ ਆਪਣੇ ਆਪ ਵਿੱਚ ਸੇਫ ਰਹਿਣਗੇ। ਨੰਬਰ 4, ਜੇਕਰ ਤੁਹਾਡੀ ਨੇਲ ਪੇਂਟ ਸੁੱਕ ਗਈ ਹੋਵੇ ਤਾਂ ਉਸ ਦਾ ਢੱਕਣ ਖੋਲ੍ਹ ਕੇ ਕੁਝ ਸਮੇਂ ਲਈ ਮਾਈਕ੍ਰੋਵੇਵ ਵਿੱਚ ਰੱਖ ਦਿਓ ਤੇ ਚਲਾ ਦਿਓ। ਫਿਰ ਕੁਝ ਸਮੇਂ ਬਾਅਦ ਇਸ ਨੂੰ ਬਾਹਰ ਕੱਢ ਲਓ। ਇਸ ਤਰੀਕੇ ਨਾਲ ਤੁਹਾਡੀ ਸੁੱਕੀ ਹੋਈ ਨੇਲ ਪੇਂਟ ਵੀ ਦੁਬਾਰਾ ਤੋਂ ਲਗਾਉਣ ਜੋਗੀ ਹੋ ਜਾਵੇਗੀ। ਨੰਬਰ 5, ਜੇਕਰ ਤੁਸੀਂ ਨੇਲ ਪੇਂਟ ਲਗਾਉਂਦੇ ਹੋ ਤਾਂ ਕਈ ਵਾਰ ਉਹ ਸਾਡੇ ਉਂਗਲਾਂ ਦੀਆਂ ਸਾਈਡਾਂ ਤੇ ਲੱਗ ਜਾਂਦੀ ਹੈ, ਜਿਸ ਨੂੰ ਉਤਾਰਨਾ ਬਹੁਤ ਮੁਸ਼ਕਲ ਹੁੰਦਾ ਹੈ। ਇਸ ਲਈ ਨੇਲ ਪੇਂਟ ਲਗਾਉਣ ਤੋਂ ਪਹਿਲਾਂ ਆਪਣੀ ਉਂਗਲਾਂ ਦੀਆਂ ਸਾਈਡਾਂ ਤੇ ਹਲਕੀ ਜਿਹੀ ਵੈਸਲੀਨ ਲਗਾ ਲਓ ਤੇ ਫਿਰ ਨੇਲ ਪੇਂਟ ਲਗਾਉਣ ਤੋਂ ਬਾਅਦ ਈਅਰਬਡਸ ਦੀ ਮਦਦ ਨਾਲ ਉਤਾਰ ਦਿਓ। ਨੰਬਰ 6, ਜੇਕਰ ਤੁਹਾਡੀ ਅਲਮਾਰੀ ਦੇ ਪਿੱਛੇ ਬਹੁਤ ਜ਼ਿਆਦਾ ਗੰਦਗੀ ਹੈ ਤਾਂ ਤੁਸੀਂ ਹੈਂਗਰ ਦੀਆਂ ਦੋਨਾਂ ਸਾਈਡਾਂ ਤੇ ਇੱਕ ਇੱਕ ਪੁਰਾਣੀ ਜੁਰਾਬ ਚੜ੍ਹਾ ਲਓ। ਫਿਰ ਇਸ ਦੀ ਮਦਦ ਨਾਲ ਆਪਣੀ ਅਲਮਾਰੀ ਤੇ ਘਰ ਦੇ ਹਰ ਕੋਨੇ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰੋ, ਜਿਸ ਜਗ੍ਹਾ ਤੇ ਤੁਹਾਡਾ ਹੱਥ ਨਹੀਂ ਜਾ ਰਿਹਾ। ਨੰਬਰ 7, ਜੇਕਰ ਤੁਸੀਂ ਪਰਾਤ ਨੂੰ ਆਟਾ ਲੱਗਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਹਮੇਸ਼ਾ ਆਟਾ ਗੁੰਨਣ ਤੋਂ ਪਹਿਲਾਂ ਸਾਰੀ ਪਰਾਤ ਨੂੰ ਹਲਕਾ ਜਿਹਾ ਘਿਓ ਲਗਾ ਲਓ। ਇਸ ਤਰ੍ਹਾਂ ਕਰਨ ਆਟਾ ਗੁੰਨਣ ਤੋਂ ਬਾਅਦ ਤੁਹਾਡੀ ਪਰਾਤ ਨੂੰ ਬਿਲਕੁਲ ਸਾਫ਼ ਰਹੇਗੀ, ਆਟਾ ਨਹੀਂ ਲੱਗੇਗਾ। ਨੰਬਰ 8, ਜੇਕਰ ਤੁਹਾਡੇ ਕੋਲ ਅੰਗੂਠਾ ਲਗਾਉਣ ਵਾਲੀ ਪੈਡ ਨਹੀਂ ਹੈ ਤਾਂ ਤੁਸੀਂ ਇੱਕ ਕਾਟਨ ਦਾ ਟੁਕੜਾ ਲੈ ਕੇ ਉਸ ਨੂੰ ਗੋਲ-ਗੋਲ ਕਰਕੇ ਇੱਕ ਡੱਬੀ ਵਿੱਚ ਪਾ ਲਓ। ਫਿਰ ਉਸ ਉੱਪਰ ਕੱਪੜੇ ਧੋਣ ਵਾਲਾ ਨੀਲ ਪਾ ਦਿਓ। ਉਸ ਉੱਪਰ ਫਿਰ ਆਪਣਾ ਅੰਗੂਠਾ ਰੱਖੋ। ਇਸ ਤਰ੍ਹਾਂ ਨਾਲ ਤੁਸੀਂ ਬਿਨਾਂ ਪੈਸਾ ਖਰਚ ਕੀਤੇ ਵੀ ਕਾਗਜ਼ ਉੱਪਰ ਅੰਗੂਠਾ ਲਗਾ ਸਕਦੇ ਹੋ। ਨੰਬਰ 9, ਜੇਕਰ ਤੁਸੀਂ ਹੱਥ ਵਾਲੇ ਚੌਕਰ ਦੀ ਮਦਦ ਨਾਲ ਪਿਆਜ਼ ਨੂੰ ਪੀਸ ਰਹੇ ਹੋ ਤਾਂ ਉਸ ਦੀ ਪੂਰੀ ਰੱਸੀ ਉੱਪਰ ਹਲਕੀ ਜਿਹੀ ਵੈਸਲੀਨ ਲਗਾ ਲਓ। ਇਸ ਤਰੀਕੇ ਨਾਲ ਉਸ ਦੀ ਰੱਸੀ ਬਹੁਤ ਹੀ ਆਸਾਨੀ ਨਾਲ ਵਧੀਆ ਚੱਲੇਗੀ, ਜਿਸ ਨਾਲ ਤੁਸੀਂ ਆਸਾਨੀ ਨਾਲ ਕੋਈ ਵੀ ਚੀਜ਼ ਗ੍ਰਾਈਂਡ ਕਰ ਸਕਦੇ ਹੋ। ਨੰਬਰ 10, ਜੇਕਰ ਤੁਹਾਡੀ ਕੋਈ ਵੀ ਸ਼ਰਟ ਪ੍ਰੈਸ ਕਰਨ ਸਮੇਂ ਚਿਪਕ ਰਹੀ ਹੋਵੇ ਤਾਂ ਤੁਸੀਂ ਉਸ ਉੱਪਰ ਜੇਕਰ ਟਿਸ਼ੂ ਪੇਪਰ ਰੱਖ ਕੇ ਪ੍ਰੈਸ ਕਰੋ। ਇਸ ਤਰ੍ਹਾਂ ਕਰਨ ਨਾਲ ਉਹ ਪ੍ਰੈਸ ਨੂੰ ਚਿਪਕੇਗੀ ਨਹੀਂ ਤੇ ਨਾਲ ਹੀ ਪ੍ਰੈਸ ਵੀ ਬਹੁਤ ਵਧੀਆ ਤਰੀਕੇ ਨਾਲ ਹੋਵੇਗੀ। ਨੰਬਰ 11, ਜਦੋਂ ਵੀ ਤੁਸੀਂ ਰੋਟੀ ਬਣਾਉਂਦੇ ਹੋ, ਉਸ ਸਮੇਂ ਉਸ ਦੀ ਗੰਨੀ ਉੱਪਰ ਹਲਕਾ ਜਿਹਾ ਦੇਸੀ ਘਿਓ ਲਗਾ ਕੇ ਦੁਬਾਰਾ ਤੋਂ ਉਸ ਦਾ ਪੇੜਾ ਕਰਕੇ ਰੋਟੀ ਬਣਾਓ। ਇਸ ਤਰੀਕੇ ਨਾਲ ਬਣਾਈ ਰੋਟੀ ਬਹੁਤ ਹੀ ਨਰਮ ਬਣੇਗੀ ਤੇ ਪੂਰਾ ਦਿਨ ਨਰਮ ਹੀ ਰਹੇਗੀ। ਨੰਬਰ 12, ਜੇਕਰ ਤੁਸੀਂ ਗਾਜਰਾਂ ਨੂੰ ਆਸਾਨੀ ਨਾਲ ਤੇ ਹਲਕਾ ਹਲਕਾ ਹੀ ਛਿੱਲਣਾ ਚਾਹੁੰਦੇ ਹੋ ਤਾਂ ਉਸ ਉੱਪਰ ਨਵਾਂ ਸਟੀਲ ਬੂਲ ਫੇਰ ਦਿਓ। ਇਸ ਤਰੀਕੇ ਨਾਲ ਗਾਜਰਾਂ ਬਹੁਤ ਹੀ ਆਸਾਨੀ ਨਾਲ ਛਿੱਲੀਆਂ ਜਾਣਗੀਆਂ ਤੇ ਨਾਲ ਹੀ ਛਿਲਕਾ ਵੀ ਘੱਟ ਉਤਰੇਗਾ। ਨੰਬਰ 13, ਜੇਕਰ ਤੁਹਾਡੇ ਦੰਦ ਬਹੁਤ ਜ਼ਿਆਦਾ ਪੀਲੇ ਹਨ ਤੇ ਸਮੈਲ ਆਉਂਦੀ ਹੈ ਤਾਂ ਤੁਸੀਂ ਸ਼ਹਿਦ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਬੁਰਸ਼ ਉੱਪਰ ਲਗਾ ਕੇ ਬੁਰਸ਼ ਕਰ ਲਓ, ਦੰਦ ਬਿਲਕੁਲ ਚਮਕ ਜਾਣਗੇ।
ਨੰਬਰ 14, ਜੇਕਰ ਤੁਸੀਂ ਆਪਣੇ ਜੂਸਰ ਨੂੰ ਆਸਾਨੀ ਨਾਲ ਸਾਫ਼ ਕਰਨਾ ਚਾਹੁੰਦੇ ਹੋ ਤਾਂ ਅਖਬਾਰ ਦੇ ਬਾਲ ਬਣਾ ਕੇ ਉਸ ਉੱਪਰ ਹਲਕਾ ਜਿਹਾ ਹਾਰਪਿਕ ਪਾ ਲਓ, ਫਿਰ ਇਸ ਦੀ ਮਦਦ ਨਾਲ ਆਪਣੇ ਜੂਸਰ ਨੂੰ ਸਾਫ਼ ਕਰੋ, ਬਿਲਕੁਲ ਨਵੇਂ ਤਰ੍ਹਾਂ ਹੋ ਜਾਵੇਗਾ। ਨੰਬਰ 15, ਬਿੰਦੀਆਂ ਵਾਲੇ ਪੱਤਿਆਂ ਨੂੰ ਕਦੇ ਵੀ ਸੁੱਟੋ ਨਾ। ਇਹਨਾਂ ਨੂੰ ਤੁਸੀਂ ਇੱਕ ਸਾਈਡ ਤੋਂ ਬੰਦ ਕਰਕੇ ਇਸ ਵਿੱਚ ਆਪਣੇ ਜ਼ਰੂਰੀ ਕਾਰਡ ਪਾ ਕੇ ਰੱਖ ਸਕਦੇ ਹੋ, ਕਿਉਂਕਿ ਇਹ ਪੱਤਾ ਬਹੁਤ ਹੀ ਸਖਤ ਹੁੰਦਾ ਹੈ, ਜਲਦੀ ਖਰਾਬ ਨਹੀਂ ਹੁੰਦਾ। ਜਿਵੇਂ ਕਿ ਤੁਸੀਂ ਇਸ ਵਿੱਚ ਆਪਣਾ ATM card, ਆਧਾਰ ਕਾਰਡ ਆਦਿ ਪਾ ਸਕਦੇ ਹੋ। ਨੰਬਰ 16, ਜੇਕਰ ਤੁਸੀਂ ਅਦਰਕ ਨੂੰ ਚਾਕੂ ਦੀ ਬਜਾਏ ਚਮਚ ਨਾਲ ਛਿੱਲ ਲੈਂਦੇ ਹੋ ਤਾਂ ਇਸ ਨਾਲ ਆਸਾਨੀ ਨਾਲ ਛਿੱਲਿਆ ਵੀ ਜਾਂਦਾ ਤੇ ਨਾਲ ਹੀ ਉਸਦਾ ਛਿਲਕਾ ਵੀ ਪਤਲਾ ਹੀ ਉਤਰਦਾ ਹੈ। ਨੰਬਰ 17, ਥੋੜ੍ਹੇ ਜਿਹੇ ਪਾਣੀ ਵਿੱਚ 7-8 ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਪਾ ਕੇ ਉਸ ਵਿੱਚ ਕਾਟਨ ਦਾ ਕੱਪੜਾ ਭਿਉਂ ਲਓ, ਫਿਰ ਇਸ ਨੂੰ ਚੰਗੀ ਤਰ੍ਹਾਂ ਨਾਲ ਨਿਚੋੜ ਕੇ ਉਸ ਵਿੱਚੋਂ ਪਾਣੀ ਕੱਢ ਲਓ ਤੇ ਫਿਰ ਇਸ ਨੂੰ ਆਪਣੇ ਘਰ ਦੇ ਸਾਰੇ ਫਰਨੀਚਰ ਉੱਪਰ ਫੇਰ ਦਿਓ। ਇਸ ਤਰੀਕੇ ਨਾਲ ਤੁਹਾਡਾ ਫਰਨੀਚਰ ਇੰਨਾ ਚਮਕ ਜਾਵੇਗਾ ਕਿ ਜਿਵੇਂ ਨਵਾਂ ਹੀ ਲਿਆਂਦਾ ਹੋਵੇ। ਨੰਬਰ 18, ਜਿਹੜੀਆਂ ਔਰਤਾਂ ਆਪ ਮਿਹਨਤ ਕਰਕੇ ਕਮਾਈ ਕਰਕੇ ਖਾਂਦੀਆਂ ਹਨ, ਉਹਨਾਂ ਔਰਤਾਂ ਨੂੰ ਨਾ ਤਾਂ ਕਿਸੇ ਦੇ ਮੂੰਹ ਵੱਲ ਦੇਖਣਾ ਪੈਂਦਾ ਹੈ ਤੇ ਨਾ ਹੀ ਉਹਨਾਂ ਨੂੰ ਕਿਸੇ ਦੇ ਤਾਨੇ ਮਿਹਣੇ ਸੁਣਨੇ ਪੈਂਦੇ ਹਨ। ਨੰਬਰ 19, ਜਦੋਂ ਵੀ ਤੁਸੀਂ ਕੋਈ ਵੀ ਬੱਚੇ ਨੂੰ ਦਵਾਈ ਦਿੰਦੇ ਹੋ ਤਾਂ ਦਵਾਈ ਨੂੰ ਉਂਗਲ ਨੂੰ ਲਗਾ ਕੇ ਪਹਿਲਾਂ ਉਸਨੂੰ ਸਾਈਡ 'ਤੇ ਸੁੱਟ ਦਿਓ। ਇਸ ਤਰੀਕੇ ਨਾਲ ਬੱਚੇ ਨੂੰ ਜਾਂ ਫਿਰ ਵੱਡੇ ਨੂੰ ਦਵਾਈ ਲੱਗਣ ਲੱਗ ਜਾਂਦੀ ਹੈ। ਨੰਬਰ 20, ਜੇਕਰ ਬੱਚਾ ਨਜ਼ਰ ਲੱਗੀ ਕਰਕੇ ਕੁਝ ਖਾ ਪੀ ਨਾ ਰਿਹਾ ਹੋਵੇ ਤਾਂ ਤੁਸੀਂ ਉਸਦੇ ਖਾਣ ਪੀਣ ਵਾਲੀ ਚੀਜ਼ ਨੂੰ ਚਾਕੂ ਨੂੰ ਗੈਸ 'ਤੇ ਗਰਮ ਕਰਕੇ ਕੱਟ ਦਿਓ। ਚਾਕੂ ਨੂੰ ਓਨਾ ਸਮਾਂ ਗਰਮ ਕਰੋ ਜਿੰਨਾ ਸਮਾਂ ਉਹ ਲਾਲ ਨਾ ਹੋ ਜਾਵੇ। ਇਸ ਤਰ੍ਹਾਂ ਕਰਨ ਨਾਲ ਬੱਚਾ ਖਾਣ ਪੀਣ ਲੱਗ ਜਾਵੇਗਾ। ਨੰਬਰ 21, ਜਿਹੜੀਆਂ ਔਰਤਾਂ ਫੋਨ ਦੀ ਹੱਦ ਤੋਂ ਜ਼ਿਆਦਾ ਵਰਤੋਂ ਕਰਦੀਆਂ ਹਨ, ਉਹਨਾਂ ਔਰਤਾਂ ਨੂੰ ਜਲਦੀ ਹੀ ਸਰਵਾਈਕਲ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ 22, ਜਿਹੜੀਆਂ ਔਰਤਾਂ ਹੱਦ ਤੋਂ ਜ਼ਿਆਦਾ ਟੈਨਸ਼ਨ ਲੈਂਦੀਆਂ ਹਨ, ਇਹਨਾਂ ਔਰਤਾਂ ਨੂੰ ਸਭ ਤੋਂ ਜ਼ਿਆਦਾ ਡਿਪਰੈਸ਼ਨ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।